Hi guys, welcome to my new vlog. New vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਆ, ਉਮੀਦ ਕਰਦਾ ਤੁਸੀਂ ਵੀ ਠੀਕ ਹੋਵੋਗੇ। ਪਾਪਾ ਇੱਥੇ ਰੱਖਿਓ। ਗਾਇਸ, ਅੱਜ ਨਾ ਮੋਨਾ ਕਹਿੰਦੇ ਆਲੂ ਵਾਲੇ ਪਰੌਂਠੇ ਬਣਾਉਣੇ ਤੇ ਅਸੀਂ ਆਲੂ ਉਬਾਲੇ ਆ ਤੇ ਲਿਫਾਫੇ ਵਿੱਚ, ਤੇ ਹੁਣੀ ਉਬਲ ਗਏ ਮਾਣਾ
ਚੱਲ
ਹਾਂ
ਪੰਜ ਮਿੰਟ ਮੇ। ਤੇ ਮੰਮਾ ਧਨੀਆ ਕਰਦੇ ਪਏ। ਮੰਮਾ ਕਾਹਦੇ ਵਾਸਤੇ ਕਰਦੇ ਪਏ?
ਗਾਇਸ, ਮੈਂ ਆਲੂਆਂ ਦੇ ਵਿੱਚ ਧਨੀਆ ਪਾਉਣਾ
ਗੱਲ ਇਹ ਹੋਏ ਨਹੀਂ ਗੇ,
ਟੇਸਟੀ ਲੱਗੂਗਾ?
ਪਰਾਂਠਿਆਂ ਦੇ ਵਿੱਚ।
ਹੋਏ ਨਹੀਂ?
ਕੱਚੇ ਆ ਇਹ।
ਤੇ ਜਦੋਂ ਮੈਂ ਕਿਹਾ ਸੀ ਜ਼ਿਆਦਾ ਟਾਈਮ ਲਾਓ, ਤੁਸੀਂ ਮੇਰੇ ਸੱਚ ਨਹੀਂ ਮੰਨਦੇ ਸੀਗੇ।
ਚਲ ਹੋਰ ਲਾ ਲਓ ਥੋੜਾ ਜਿਹਾ, ਤਿੰਨ ਮਿੰਟ ਹੋਰ ਲਾ ਲਓ।
ਗਾਇਸ, ਇਹਨਾਂ ਨੇ ਨਾ ਪੰਜ ਮਿੰਟ ਲਾਏ ਸੀਗੇ
ਦਿਖਾ ਦੋ।
ਨਹੀਂ ਹੋਏ ਮੋਨਾ।
ਓਵਨ 'ਚ ਗਰਮ ਕਰਨ ਨੂੰ, ਮਤਲਬ ਉਬਾਲਣ ਨੂੰ। ਤੇ ਮੈਂ ਇਹਨਾਂ ਨੂੰ ਕਿਹਾ ਸੀ, ਤਾਂ ਫਿਰ ਮੈਂ ਜਦੋਂ ਕਿਹਾ ਸੀ ਆਲੂ ਵੱਡੇ ਜ਼ਿਆਦਾ ਟਾਈਮ ਲਾਓ, ਤੁਸੀਂ ਉਦੋਂ ਮੇਰੀ ਸੁਣੀ ਨਹੀਂ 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 ਨਹੀਂ।
ਨਾ, ਇਹ ਤਾਂ ਉਦਾਂ ਹੀ ਪਏ ਆ।
ਤੇ ਹੁਣ ਦੁਬਾਰਾ ਲਾਉਂਦੇ ਆਪਾਂ ਇਹਨਾਂ ਨੂੰ, ਹੱਲੇ ਕੱਚੇ ਆ।
ਇਹ ਮੇਰੇ ਹਿਸਾਬ ਨਾਲ ਫਿਰ ਦਸ ਮਿੰਟ ਲਾਉਣਾ ਪੈਣਾ ਇਹਨਾਂ ਨੂੰ।
ਉਹ ਕਹਿੰਦੇ ਸੀ ਅੱਠ ਮਿੰਟ 'ਚ ਹੋਣੇ ਆ।
ਫਿਰ ਇਹਦਾ ਮਤਲਬ ਹੋਰ ਲਾਉਣਾ ਪੈਣਾ।
ਤਾਂ ਫੇਰ ਤੂੰ ਪਹਿਲਾਂ ਨਹੀਂ ਦੱਸਿਆ?
ਤੇ ਜਦੋਂ ਮੈਂ ਕਹਿੰਦੀ ਸੀ ਉਦੋਂ ਤੁਸੀਂ ਕਹਿੰਦੇ ਸੀ ਨਹੀਂ ਨਹੀਂ ਨਹੀਂ।
ਚੱਲ ਕੋਈ ਨਹੀਂ, ਜਾ ਲਾ ਲਾ ਹੁਣ।
ਤੇ ਹੁਣ ਗਾਇਸ ਦੁਬਾਰਾ ਲਾਉਂਦੇ। ਚਲੋ ਚਲੋ, ਬੰਦ ਕਰੋ, ਚੱਕੋ। ਥੱਲੇ ਵੜ ਦੇਖੋ, ਥੱਲੇ ਵੜ ਤਾਂ ਨਹੀਂ ਹੋਏ? ਨਹੀਂ ਹੋਏ ਨਾ? ਤੇ ਚਲੋ, ਪਿਓਰ ਕੱਚੇ ਆ।
ਕੋਈ ਵੀ ਨਹੀਂ ਹੋਇਆ। ਹੂੰ
ਪੰਜ ਮਿੰਟ ਹੋਰ ਲਾ ਲਓ।
ਪੰਜ ਮਿੰਟ ਹੋਰ ਲਾਉਂਦੇ।
ਵੀਹ ਮਿੰਟ ਜ਼ਿਆਦਾ ਟਾਈਮ ਲਾਉਣਾ ਪੈਣਾ।
ਇਹ ਤਾਂ ਗਰਮੀ ਹੋਈ ਆ ਤਾਂ।
ਪੰਜ ਮਿੰਟ ਲਾ ਕੇ ਉਹ ਇੰਨੀ ਕੱਚੀ ਹੈ ਤੇ
ਦੇਖਦੇ ਗਾਇਸ।
ਪੰਜ ਮਿੰਟ ਹੋਏ ਨਹੀਂ ਸੀ ਮੇਰੇ ਹਿਸਾਬ ਨਾਲ, ਮੈਨੂੰ ਤੁਹਾਡਾ ਟਾਈਮ ਗਲਤ ਲੱਗਦਾ ਹੈ।
ਨਾ।
ਆਹੋ, ਮੈਨੂੰ ਵੀ ਇੱਦਾਂ ਲੱਗਦਾ ਪੰਜ ਮਿੰਟ ਨਹੀਂ ਹੋਏ ਸੀ।
ਪਾਪਾ, ਤੁਹਾਡੇ ਸਾਹਮਣੇ ਪੰਜ ਮਿੰਟ ਨਹੀਂ ਸੀ ਲਾਏ।
ਪੰਜ ਮਿੰਟ ਲਾਏ ਸੀ ਯਾਰ ਉਹਨੇ।
ਚਲੋ ਮੈਂ ਦੁਬਾਰਾ ਲਾਉਣੀ ਆ। ਔਨ ਕਰੋ,
ਕੀ ਮੈਂ ਕੀ
ਔਨ ਕਰ ਲਓ।
ਉਹ ਤਾਂ ਗਲਤ ਵੀ ਬੰਦਾ ਹੋ ਸਕਦਾ, ਜ਼ਰੂਰੀ ਨਹੀਂ ਹਰ ਟਾਈਮ ਸਹੀ ਹੋ।
ਗੁਰੂ, ਮੈਂ ਕਹਿੰਦਾ ਇਹਦੀ ਆਹ ਲੀਵਰ ਘੱਟ ਕੀਤੇ ਆ ਤੁਸੀਂ ਆਹ ਇੱਥੋਂ ਪਾਵਰ ਲੀਵਰ।
ਨਹੀਂ ਨਹੀਂ, ਕੋਈ ਨਹੀਂ ਘੱਟ ਪਾਪਾ।
ਹਾਂ, ਚੱਲ ਹੋਰ।
ਚਲੋ ਬੰਦ ਕਰ ਦੋ।
ਚੱਲ ਕੋਈ ਨਹੀਂ, ਹੋ ਜਾਂਦੇ ਕਦੇ ਲੋਕੀ ਪਹਿਲਾਂ ਪਹਿਲਾਂ ਨਹੀਂ ਚੀਜ਼ ਦਾ ਪਤਾ।
ਚਲੋ।
ਹਾਂ, ਟਾਈਮ ਟਾਈਮ ਵਧਾਓ, ਵਧਾਓ ਵਧਾਓ ਵਧਾਓ।
ਹੁਣ ਆਪਣਾ ਸੁਭਾਅ ਨੂੰ ਚੇਂਜ ਕਰ ਇੰਨੀ ਛੇਤੀ ਤੈਨੂੰ ਕਹਿੰਦੇ ਹੈਲਪਰ ਨਹੀਂ।
ਇਹ ਦਸ ਮਿੰਟ ਲਾਈ ਨਿਸ਼ਾ।
ਅੱਠ ਮਿੰਟ ਲਾਓ ਬਸ। ਹੁਣ ਸਟਾਰਟ ਕਰੋ ਉੱਪਰਲੇ ਤੋਂ।
ਇੱਥੋਂ ਇੱਥੋਂ
ਹਾਂ, ਹੁਣ ਦੇਖਦੇ ਗਾਇਸ, ਦੁਬਾਰਾ ਲਾਇਆ, ਪਹਿਲੇ ਤਾਂ ਹੋਇਆ ਨਹੀਂ। ਦੇਖੋ ਅੰਦਰ ਘੁੰਮਦਾ ਪਏ। ਹੁਣ ਦੇਖਦੇ ਕਦੋਂ ਹੁੰਦੇ, ਮਤਲਬ ਇਹ ਸੱਠ ਮਿੰਟ ਤੋਂ ਬਾਅਦ ਹੁੰਦੇ ਕਿ ਨਹੀਂ, ਕਿਉਂਕਿ ਪਹਿਲਾਂ ਪੰਜ ਮਿੰਟ ਲਾਇਆ ਸੀ, ਪਹਿਲਾਂ ਤਾਂ ਹੋਇਆ ਨਹੀਂ। ਅੰਮਾ, ਗੁੜ ਵਾਲੇ ਅੰਕਲ ਆਏ, ਗੁੜ ਤਾਂ ਨੀ ਲੈਣਾ?
ਹੋਰ ਮੈਂ ਕਹਿੰਦੀ ਤਾਂ ਹੈ ਮੋਨਾ ਨੂੰ ਚੈੱਕ ਕਰਕੇ ਆ ਪਹਿਲਾਂ।
ਜਾ ਚੈੱਕ ਕਰ, ਗੁੜ ਦਾ ਡੱਬਾ ਚੈੱਕ ਕਰ, ਚੈੱਕ ਕਰ। ਤੇ ਮੰਮਾ ਹੁਣ ਅੱਠ ਮਿੰਟ ਲਾਤਾ, ਅੱਠ ਮਿੰਟ ਲਾਤਾ।
ਫਿਰ ਇਹ ਕਿੰਨੇ ਦਿਨ ਅਹ, ਭਾਜੀ ਆਉਂਦਾ ਆਉਂਦਾ ਵੀ ਨਹੀਂ ਹੈ ਨਾ। ਚੱਲ ਕੋਈ ਨਹੀਂ, ਬਾਅਦ ਵਿੱਚ ਦੇਖਦੇ ਹਾਂ ਹੁਣ।
ਆਹੋ, ਮਤਲਬ ਜੇ ਹੋ ਗਿਆ ਤਾਂ ਸਹੀ ਆ ਹਨਾ, ਫਿਰ ਨਹੀਂ ਤਾਂ ਫੇਰ ਲਾਉਣਾ ਪੈਣਾ।
ਕੋਈ ਨਹੀਂ ਗਾਇਸ, ਪਹਿਲੀ ਪਹਿਲੀ ਵਾਰੀ ਕੀਤੇ ਸੀ, ਉਦਾਂ ਤਾਂ ਅਸੀਂ ਕੁੱਕਰ ਚ ਵਾਲ ਲਈ ਦੇ, ਓਵਨ ਚ ਪਹਿਲੀ ਵਾਰੀ ਮੈਂ ਕਿਹਾ ਕਰਕੇ ਦੇਖਦੇ ਹਾਂ, ਇਸ ਕਰਕੇ
ਹਾਂ
ਮੈਂ ਲੈ ਲਓ, ਲੈਣਾ ਤਾਂ ਥੋੜਾ ਹੀ, ਇੰਨਾ ਨਹੀਂ ਹੈਗਾ।
ਸਹੀ ਨਹੀਂ ਹੋਏ। ਲੈ ਲਓ ਫਿਰ।
ਠੀਕ ਆ, ਗੁੜ ਲੈ ਲਓ ਬਾਬਾ। ਤੇ ਅੰਮਾ ਸਾਰਾ ਤਾਂ ਨਹੀਂ ਪਾਉਣਾ ਚ ਰੋਟੀਆਂ 'ਚ?
ਸਾਈਡ।
ਚੁੱਕ ਕੇ ਥੋੜਾ ਜਿਹਾ ਹੋ ਜਾਣਾ, ਧੋ ਸਵਾਰ ਕੇ ਪੱਤੇ ਮਾੜੇ ਜਿਹੇ ਹੋ ਜਾਂਦੇ ਹੁੰਦੇ ਆ ਇਹ।
ਹਾਂ, ਇਹਨਾਂ ਦਾ ਮੱਚ ਜਾ ਮਰ ਜਾਣਾ।
ਹਾਂ, ਦੇਖ ਇਹਦਾ ਖਲਾਰ ਹੀ ਹੁੰਦਾ ਧਨੀਏ ਦਾ।
ਤੇ ਗੁੜ ਵਾਲੇ ਅੰਕਲ ਆ ਗਏ, ਪਾਪਾ ਗੁੜ ਲਊਗੇ। ਹਾਂ, ਹਜੇ ਇਹਨੂੰ ਧੋਣਾ ਵੀ, ਅੱਧਾ ਤਾਂ ਵਿੱਚੋਂ ਖਲਾਰਾ ਹੀ ਨਿਕਲ ਗਿਆ।
ਹਮ
ਅੰਮਾ,
ਹਮ।
ਹਾਂਜੀ।
ਪਾਪਾ ਅੰਕਲ ਨੂੰ ਆਵਾਜ਼ ਮਾਰਦੇ ਹੋਏ। ਠੀਕ ਹੈ, ਕਿੰਨਾ ਟਾਈਮ ਹੋ ਗਿਆ ਪਿਆ ਹਜੇ ਟਾਈਮ।
ਏਦਾਂ ਹੀ ਬੋਇਲ ਕਰੀਦੇ ਗਾਇਸ ਇਹਦੇ ਵਿੱਚ ਆਲੂ ਲਿਫਾਫੇ ਵਿੱਚ ਪਾ ਕੇ। ਗਾਇਸ, ਦੋ ਮਿੰਟ ਤੋਂ ਘੱਟ ਸਮਾਂ ਰਹਿ ਗਿਆ ਹੈ ਤੇ ਹਨਾ ਮਤਲਬ ਇਦਾਂ ਸਮੈਲ ਤਾਂ ਆਉਂਦੀ ਪਈ ਆਲੂਆਂ ਦੀ, ਹਨਾ ਪਾਪਾ? ਪਾਪਾ ਵੀ ਖੜੇ ਵੇਟ ਕਰਦੇ ਪਏ ਕਦੋਂ ਹੋਣ ਤੇ ਮੈਂ ਦੇਖਾਂ ਵੀ ਹੋਏ ਕਿ ਨਹੀਂ।
ਹੂੰ।
ਤੇ ਹਜੇ ਟਾਈਮ ਪਿਆ, ਦੋ ਮਿੰਟ ਪੜੇ ਹੈ ਵੀ। ਤੇ ਅੰਦਰ ਦੇਖੋ ਘੁੰਮਦਾ ਪਿਆ ਲਿਫਾਫਾ। ਗਾਇਸ, ਹੋਣ ਲਗਾ, ਬਸ ਚੰਦ ਸੈਕਿੰਡ ਰਹਿ ਗਏ, ਚੰਦ ਚੰਦ ਸੈਕਿੰਡ ਬਾਅਦ ਮੈਂ ਪਤਾ ਲੱਗ ਜਾਣਾ ਵੀ ਹੋਏ ਜਾਂ ਨਹੀਂ।
ਤੂੰ ਇੱਥੇ ਲੈ ਕੇ ਖੜੀ ਆ।
ਹੋ ਗਿਆ, ਹੋ ਗਿਆ, ਹੋ ਗਿਆ।
ਪਾਗਲ ਕੁੜੀ ਆ ਗਾਇਸ, ਦੇਖ ਲਓ ਜੇ।
ਕਿਉਂ ਪਾਗਲ ਕੁੜੀ ਹੈ? ਚਲੋ ਅੰਮਾ, ਕੱਢੋ, ਗਰਮ ਹੋਣੇ।
ਪਹਿਲਾਂ ਬੰਦ ਤਾਂ ਕਰ ਲਾਂ।
ਉਹ ਪਿੱਛੇ ਬੰਦ ਕਰੋ ਸੁੱਚ।
ਮੇਰੇ ਤਾਂ ਹੱਥ ਗਿੱਲੇ ਆ।
ਮੇਰਾ ਕਿੱਥੇ ਉੱਥੇ ਹੱਥ ਪਹੁੰਚਣਾ ਇੱਕ ਤਾਂ।
ਰੁਕ ਜਾ, ਮੈਂ ਸਾਫ਼ ਕਰ ਦਿੰਦੀ।
ਗਾਇਸ, ਮੇਰੀ ਪਹੁੰਚ ਨਹੀਂ ਗਈ ਉੱਥੇ ਤੱਕ, ਮੇਰੀ ਪਹੁੰਚ ਤੋਂ ਪਰੇ ਸੁੱਚ ਲਵਾਇਆ।
ਜੇ ਆ ਮੋਨਾ ਇੱਧਰ।
ਮੋਨਾ ਆਈ,
ਇਹ ਪਿਆਰ ਮਿਲਦਾ ਤਾਂ।
ਬੰਦ ਕਰਿਓ, ਮੇਰੀ ਪਹੁੰਚ ਤੋਂ ਪਰੇ ਆ। ਚਲ ਕੱਢ ਦੇਖ, ਹੱਥ ਨਾ ਸਾੜ ਦੀ।
ਹਾਂਜੀ।
ਬੀ ਕੇਅਰਫੁਲ ਗਾਇਸ, ਦੇਖਦੇ ਹੋਇਆ ਹੀ ਨਹੀਂ।
ਜਾ ਫੂਕ ਲੈ ਕੇ ਆ।
ਫੂਕ ਕਾਹ ਤੋਂ ਲੈ ਕੇ ਆਵਾਂ? ਦੇਖ ਹੱਥ ਨਾ ਮਾੜਾ ਕੁਛ ਹੋਇਆ।
ਹਾਂ।
ਹੋ ਗਏ ਅੰਮਾ, ਹੋ ਗਏ।
ਹੂੰ।
ਵਧਾਈ ਹੋ, ਵਧਾਈ ਹੋ ਮੰਮਾ, ਵਧਾਈ ਹੋ।
Successful guys.
Yes, ਹੋ ਗਏ। ਤੇ ਹੁਣ
ਗਾਇਸ, ਦੇਖ ਲਓ, ਤੁਸੀਂ ਵੀ ਇਦਾਂ ਕਰ ਸਕਦੇ ਆ, ਤੁਹਾਡੇ ਘਰ ਓਵਨ ਹੈਗਾ ਤਾਂ। ਜਿੱਦਾਂ ਡਰਾਈ ਵੀ ਬਹੁਤ ਰਹਿੰਦੇ ਆ, ਪਾਣੀ ਪੂਣੀ ਜਿਹਾ ਜੇ ਜਿੱਦਾਂ ਵਿੱਚ ਛੱਡ ਦਿੰਦੇ ਨਾ ਆਲੂ, ਉਦਾਂ ਵੀ ਨਹੀਂ ਹੁੰਦਾ।
ਅਸੀਂ ਕੀਤੇ ਆ। ਹਾਂ, ਤੇ ਗਾਇਸ, ਹੁਣ ਮੋਨਾ ਇਹਨਾਂ ਨੂੰ ਛਿੱਲੂਗੀ, ਫਿਰ ਆਲੂ ਵਾਲੇ ਪਰੌਂਠੇ ਬਣਾਵਾਂਗੇ। ਗਾਇਸ, ਮੋਨਾ ਆਲੂ ਛਿੱਲਦੀ ਪਈ ਤੇ ਇਹ ਨਾ ਰੀਅਲ ਵਿੱਚ ਦੇਖਣ ਚ ਇੱਦਾਂ ਲੱਗਦਾ ਬੁੱਢੇ ਜਿਹੇ ਹੋ ਗਏ ਹਨਾ।
ਯੈਸ।
ਇਹਨਾਂ ਦੀ ਸਕਿਨ ਵਿਚਾਰੇ ਬਜ਼ੁਰਗ ਹੋ ਗਏ ਆ। ਪਾਪਾ ਹੋ ਗਏ?
ਹੋ ਗਏ।
ਯੈਸ। ਤੇ ਪਾਪਾ ਨੇ ਗੁੜ ਵੀ ਲੈ ਲਿਆ ਤੇ ਹੁਣ ਮੋਨਾ ਛਿੱਲੂਗੀ। ਗਰਮ ਆ ਮੋਨਾ?
ਨਹੀਂ, ਠੰਡੇ ਆ, ਠੰਡੇ ਆ, ਧੂੰਆਂ ਨਿਕਲਦਾ ਪਿਆ।
ਚੱਲ ਵਿੱਚ ਇੱਥੇ ਕੇ ਦਿਖਾ ਹੈ।
ਪਰ ਇਹਦੇ ਵਿੱਚ ਇਹ ਆ, ਭੱਪਾ ਜਿਹਾ ਨਹੀਂ ਮੰਨਦੇ ਨਾ। ਭੱਪਾ ਜਿਹਾ ਨਹੀਂ ਮੰਨਦੇ।
ਨਹੀਂ ਨਹੀਂ, ਇਹ ਚ ਪੱਪਾ ਨਹੀਂ ਬਣਨੇ ਕਿਉਂਕਿ ਇਹ ਚ ਪਾਪਾ ਕਿਹੜਾ ਪਾਣੀ ਗਿਆ ਅੰਦਰ, ਖਾਲੀ ਸਟੀਮ ਆ।
ਹਾਂ।
ਗਾਇਸ, ਆਲੂ ਦਾ ਪਰੌਂਠਾ ਬਣ ਕੇ ਰੈਡੀ ਆ ਤੇ ਹੁਣ ਮੈਂ ਖਾਣ ਲੱਗੀ ਆ। ਮੈਂ ਤਾਂ ਮਲਾਈ ਨਾਲ ਲਿਆ ਤੇ ਹੁਣ ਮੈਂ ਖਾ ਲੈਣੀ ਰੋਟੀ।
ਦੇ ਜੀ ਕਰੋ।
ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਜਿਹੜੇ ਉਹ ਬਣਾਏ ਸੀਗੇ ਆਲੂ ਵਾਲੇ ਪਰੌਂਠੇ, ਟੇਸਟੀ ਬਣੇ ਸੀ।
ਇਹ ਵਾਹਿਗੁਰੂ,
तुम्हें कैसे लगे मोना? अम्मा, आपको कैसे लगे?
ਸਵਾਦ ਸੀ।
ਸਵਾਦ ਸੀ। ਤੇ ਮੰਮਾ ਆਪਣਾ ਕੰਮ ਕਰਦੇ ਪਏ, ਇਸ ਲਈ ਮੰਮਾ ਬਿਜ਼ੀ ਆ। ਤੇ ਮੰਮਾ ਕਿੰਨਾ ਕੱਟ ਲਿਆ, ਕਿੰਨਾ ਰਹਿ ਗਿਆ?
ਇੱਕ ਤਾਂ ਨਗ ਕੱਟਿਆ, ਹਜੇ ਰਹਿ ਕੀ ਗਿਆ, ਉਹਦਾ ਵੀ ਸਮਾਨ ਨਹੀਂ ਪੂਰਾ।
ਇੱਕ ਹੀ ਕੱਟੀ ਹੈ ਮੰਮਾ ਨੇ ਸਲਵਾਰ। ਤੇ ਹਨਾ ਮੈਂ ਕੀ ਕਹਿਣਾ ਸੀ? ਹਾਂ ਗਾਇਸ, ਮੇਰੀ ਅੱਖ ਫੇਰ ਦੁਖਦੀ ਆ ਵਾਲੀ। ਅੰਮਾ ਵਾਲੀ ਅੱਖ ਫੇਰ ਦੁਖਦੀ।
ਗਾਇਸ, ਤੈਨੂੰ ਕਿਹਾ ਉੱਠ ਕੇ ਕੋਈ ਕੰਮ ਕੁੰਮ ਕਰੇ ਤਾਂ ਅੱਖਾਂ ਤੇ ਹੱਡ ਪੈਰ ਨਾ ਦੁਖਣ।
ਕਿਉਂ ਮੈਂ ਇੱਕ ਮਿੰਟ ਗਾਇਸ, ਇੱਕ ਮਿੰਟ, ਕੋਈ ਸੈਂਸ ਹੈਗੀ ਇਸ ਗੱਲ ਦੀ? ਕੰਮ ਮੈਂ ਅੱਖ ਨਾ ਕਰਨਾ?
ਆਹੋ।
ਗਾਇਸ, ਮੈਂ ਅੱਖ ਤੇ ਤੁਰ ਕੇ ਕੰਮ ਕਰਨਾ। ਮੰਮਾ ਦੀ ਗੱਲ ਕੋਈ ਗੱਲ 'ਚ ਕੋਈ ਰਸ ਨਹੀਂ ਹੈਗਾ ਗਾਇਸ। ਗਾਇਸ, ਅਸੀਂ ਨਾ ਜਿਹੜੇ ਮਤਲਬ ਪਰੌਂਠੇ ਚ ਆਲੂ ਪਾਏ ਸੀਗੇ ਨਾ, ਉਹ ਅਸੀਂ ਪਹਿਲੀ ਵਾਰੀ ਆਲੂ ਉਬਾਲੇ ਸੀਗੇ ਤੇ ਆਲੂ ਬਹੁਤ ਹੀ ਜ਼ਿਆਦਾ ਮਤਲਬ ਜਿੱਦਾਂ ਸੁੱਕੇ ਸੁੱਕੇ ਸੀਗੇ ਤੇ ਮਤਲਬ ਇੱਦਾਂ ਪਾਣੀ ਜਿਹਾ ਨਹੀਂ ਸੀਗਾ ਨਾ ਵਿੱਚ।
ਹਾਂ, ਬਹੁਤ ਵਧੀਆ ਗਾਇਸ, ਬਾਹਲੇ ਟੇਸਟੀ ਬਣੇ ਪਰੌਂਠੇ।
ਹਾਂ, ਮਤਲਬ ਅੱਜ ਤਾਂ ਮੈਨੂੰ ਵੀ ਪਰੌਂਠੇ ਸਵਾਦ ਲੱਗੇ। ਮੋਨਾ, ਤੈਨੂੰ ਕੈਸੇ ਲੱਗੇ?
ਵਧੀਆ ਸੀ।
ਉਹਦੇ ਵਿੱਚ ਬਿਲਕੁਲ ਵੀ ਨਮੀ ਨਹੀਂ ਸੀ।
ਤੇ ਮਤਲਬ ਉਹ ਵਧੀਆ ਸੀਗੇ ਵੀ ਇੱਦਾਂ ਨਹੀਂ ਲੱਗਦਾ ਪਿਆ ਸੀ ਵੀ ਜਿੱਦਾਂ ਆਲੂ ਵਿੱਚ ਪਾਣੀ ਚਲ ਜਾਂਦਾ ਫਿਰ ਉਹ ਢਿੱਲੇ ਢਿੱਲੇ ਹੋ ਜਾਂਦੇ, ਉਹ ਇੱਦਾਂ ਦੇ ਨਹੀਂ ਸੀ, ਉਹ ਬਿਲਕੁਲ ਸੁੱਕੇ ਸੁੱਕੇ ਆਲੂ ਸੀਗੇ। ਤੇ ਹੁਣ ਮੰਮਾ ਪਾਪਾ ਆਪਣਾ ਕੰਮ ਕਰਦੇ ਪਏ ਆ।
ਗਾਈਜ਼, ਹੁਣੀ ਮੇਰੇ ਨਾਲ ਇੱਕ ਮੇਰੇ ਸੱਟ ਵੱਜੀ, ਮੇਰੇ ਨਾਲ ਚੀਚੀ ਹੁੰਦੀ ਜਿਹੜੀ ਆਪਣੀ ਬੈੱਡ 'ਚ ਵੱਜੀ ਉਹ ਥੱਲੇ ਆ। ਤੇ ਹਨਾ ਅੱਜ ਬਹੁਤ ਜ਼ਿਆਦਾ ਟਾਈਮ ਬਾਅਦ ਮੰਮਾ ਕੰਮ ਕਰਨਾ ਸ਼ੁਰੂ ਕਰਨ ਲੱਗੇ ਆ।
ਬਹੁਤ ਜ਼ਿਆਦਾ ਟਾਈਮ ਬਾਅਦ ਕਿੱਥੇ, ਉਹ ਹੁਣ ਤਾਂ ਵਿੱਚ ਵਿੱਚ ਮੈਂ ਕਰ ਹੀ ਲੈਂਦੀ ਆ।
ਕਦੋਂ ਕੀਤਾ ਤੁਸੀਂ?
ਇੱਕ ਦਿਨ ਅੱਗੇ ਨਹੀਂ ਬਣਾਈ ਸੀ ਸਲਵਾਰ।
ਗਾਈਜ਼, ਮੈਨੂੰ ਫੋਰਗੇਟ ਫੋਰਗੇਟ ਹੋ ਗਿਆ ਹੁਣ, ਮੈਂ ਭੁੱਲ ਗਈ। ਤੇ
ਗਾਇਸ, ਮੋਨਿਕਾ ਮੈਡਮ ਜੀ ਭੁੱਲ ਜਾਂਦੇ ਆ ਵੀ ਮੈਂ ਕੰਮ ਕੀਤਾ ਸੀ।
ਅੱਛਾ, ਓਕੇ, ਤੁਸੀਂ ਕੀਤਾ ਹੋਊਗਾ, ਓਕੇ। ਤੇ ਹਨਾ ਕੀ ਕਹਿੰਦੇ ਹੁੰਦੇ ਆ, ਤੇ ਮਨੀਸ਼ਾ ਆਪਣਾ ਕੰਮ ਕਰਨ ਲੱਗੀ ਆ ਤੇ ਮੈਂ ਤੇ ਪਾਪਾ ਚੱਲੇ ਆ ਮਾਰਕੀਟ ਸਾਡੇ ਸਕੂਲ ਵੱਲ। ਪਤਾ ਕੀ ਹੋਇਆ ਉਦਣ ਕੱਲ ਕੱਲ ਪਤਾ ਨਹੀਂ ਕਿੱਦਣ, ਕੱਲ ਹੀ I think, ਇਹਨਾਂ ਨੇ ਭਾਂਡੇ ਲਿਆਂਦੇ ਸੀ ਨਾ, ਤੇ ਇਹਨਾਂ ਥੋੜੇ ਜਿਹੇ ਪੈਸੇ ਅਹ, ਦੇਣੇ ਆ ਉਹਨਾਂ ਨੂੰ ਦੁਕਾਨਦਾਰ ਨੂੰ, ਤੇ ਕਿਉਂਕਿ ਪਾਪਾ ਤੋਂ ਕੈਸ਼ ਹੈ ਨਹੀਂ ਸੀਗਾ, ਤੇ ਪਾਪਾ ਉਹ ਅੰਕਲ ਕਹਿੰਦੇ ਕਿ ਮਤਲਬ ਕੱਲ ਤੁਸੀਂ ਦੇ ਜਿਓ, ਤੇ ਉਹ ਫਿਰ ਹੁਣ ਅਸੀਂ ਦੇਣ ਚੱਲੇ ਕਿਉਂਕਿ ਉਧਾਰ ਕਰਨਾ ਤਾਂ ਮਤਲਬ ਉਹਨਾਂ ਨੂੰ ਵੀ ਪੈਸੇ ਚਾਹੀਦੇ ਹੁੰਦੇ ਆ। ਤੇ ਮੈਂ ਤੇ ਪਾਪਾ ਹੁਣ ਚੱਲੇ। ਚੱਲੀਏ ਪਾਪਾ? ਚਲੋ, ਪਹਿਲਾਂ ਪਾਪਾ ਨੇ ਚਾਹ ਪੀਣੀ ਹੋਣੀ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਓਕੇ, ਤੇ ਪਾਪਾ ਕਹਿੰਦੇ ਨਹੀਂ, ਅੱਜ ਮੈਂ ਚਾਹ ਨਹੀਂ ਪੀਣੀ, ਪਹਿਲਾਂ ਪਹਿਲਾਂ ਆਪਾਂ ਚੱਲਦੇ ਹਾਂ। ਗਾਈਜ਼, ਅੱਜ ਹਵਾ ਥੋੜੀ ਗਰਮ ਗਰਮ ਲੱਗਦੀ ਪਈ ਕਿਉਂਕਿ ਅੱਜ ਅਠਾਰਾਂ ਡਿਗਰੀ ਸੀਗਾ ਤੇ ਅੱਜ ਉਹ ਕੀ ਕਹਿੰਦੇ ਹੁੰਦੇ ਇੰਨੀ ਠੰਡ ਨਹੀਂ ਸੀਗੀ, ਧੁੱਪ ਵੀ ਨਿਕਲੀ ਸੀਗੀ ਅੱਜ ਕੜਕ। ਗਾਈਜ਼, ਟ੍ਰੈਫਿਕ ਬਹੁਤ ਜ਼ਿਆਦਾ ਦੇਖੋ। ਗਾਈਜ਼, ਹਮਾਰਾ ਹੀ ਸਕੂਲ ਬਾ ਨੋਸਟੈਲਜਿਕ ਫੀਲ ਹੁੰਦਾ ਪਿਆ।
ਗੱਲ
ਮਨੀਸ਼ਾ, ਇੱਧਰ ਆ, ਤੈਨੂੰ ਇੱਕ ਚੀਜ਼ ਦਿਖਾਉਣੀ, ਬਾਹਰ ਆ। ਗਾਈਜ਼, ਅਸੀਂ ਬਾਹਰੋਂ ਆਏ ਤੇ ਅੱਜ ਨਾ ਇੰਨਾ ਮੌਸਮ ਠੰਡਾ ਨਹੀਂ ਹੈਗਾ।
ਮਿੰਟ।
ਗਾਈਜ਼, ਵੇਟ, ਉਹੀ ਅੱਜ ਆਪਾਂ ਲੈ ਕੇ ਆਏ, ਇੱਧਰ ਆ ਸਾਹਮਣੇ।
ਸੁਣ ਗਿਆ ਮੈਂ, ਦੇਖ ਗਈ ਆ, ਸੁਣ ਵੀ ਗਿਆ।
ਸਾਈਜ਼ ਦੇਖ ਇਹਦਾ ਕਿੱਡਾ ਵੱਡਾ ਸਾਈਜ਼ ਦੇਖ।
ਇਹ ਉਹ ਬਾਲੂੰਗਾ ਕਿ ਐਡੀ ਵੱਡੀ ਕਾਹਤੋਂ ਲੈ ਕੇ ਆਏ?
ਨਹੀਂ, ਇਹ ਪੀਸ ਕਰ ਲੈਂਦੇ ਹੁੰਦੇ,
ਤਾਜ਼ੀ ਆ ਪੁੱਤ, ਫਰੈਸ਼ ਹੈ ਕਹਿੰਦਾ।
ਨਾਲੇ ਪੀਸ ਹੋ ਜਾਂਦੇ ਨੇ।
ਅੰਕਲ ਕਹਿੰਦੇ ਅੰਕਲ ਕਹਿੰਦੇ ਨਾ ਉਹ, ਅਹ, ਜਿਨ੍ਹਾਂ ਤੋਂ ਲੈ ਕੇ ਨਾ, ਉਹ ਕਹਿੰਦੇ ਆ ਨਾ ਜੇ ਮਾੜੀ ਜਿਹੀ ਵੀ ਖਰਾਬ ਨਿਕਲੀ ਨਾ ਮੈਨੂੰ ਦੇ ਦਿਓ, ਜਿੱਦਾਂ ਦੁਕਾਨਦਾਰ ਕਰਦੇ ਹੁੰਦੇ ਆ, ਠੀਕ ਆ।
ਪੀਸ ਕਰ ਲਓ ਕਹਿੰਦਾ ਜੀ।
ਮੈਂ ਕਿਹਾ ਅੰਕਲ ਜੀ ਤੁਹਾਡੀ ਫੋਟੋ ਖਿੱਚ ਕੇ ਲੈ ਜਾਈਏ, ਆਪਣੇ ਮਨ 'ਚ ਸੋਚਿਆ, ਮੈਂ ਅੰਕਲ ਨੂੰ ਨਹੀਂ ਕਿਹਾ। ਦੇਖੋ ਗਾਈਜ਼, ਬਹੁਤ ਵੱਡੀ ਅਸਲ 'ਚ ਇਹ
ਉਹ ਨਹੀਂ ਹੁੰਦੀ ਵਿਆਹ ਦੇ ਬਾਈ ਦੀ ਸ਼ਹਿਨਾਈ।
ਸ਼ੰਖ। ਅੱਛਾ, ਸ਼ਹਿਨਾਈ।
ਇਹਨੂੰ ਧੋ ਕੇ ਰੱਖਣਾ।
ਤਿੰਨ ਪੀਸ।
ਹਾਂ, ਆਪਾਂ ਕਿੰਨੀ ਖਾਣੀ ਆ?
ਸਵਾ ਕਿੱਲੋ ਆ, ਬਹੁਤ ਆ ਆਪਾਂ ਕਿਤੇ।
ਸਵਾ ਕਿਲੋ।
ਆਹੀ ਹੁਣ ਪੰਜ ਛੇ ਕਿਲੋ ਦਾ।
ਨਹੀਂ ਨਹੀਂ, ਸਵਾ ਕਿੱਲੋ ਸਾਰੀ।
ਦੇਖ ਲਓ ਗਾਇਸ,
ਅੱਛਾ ਗਾਈਜ਼, ਸਵਾ ਕਿਲੋ ਵਿੱਚੋਂ ਪੰਜ ਛੇ ਕਿਲੋ ਦਾ, ਵਾਹ ਕਿਆ ਮੈਥਮੈਟਿਕਸ ਹੈ।
ਇਹ ਦੇਖ ਦੇਖਦੇ ਦੇਖਦੇ ਤਾਂ ਕਿੰਨਾ ਪਾ ਪਾਪਾ ਐ ਹੋ ਗਏ।
ਹੂੰ।
ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਮੈਂ ਆਪਣਾ ਕੰਮ ਕਰ ਲਿਆ ਆ ਤੇ ਹਨਾ ਉਹ ਮੈਂ ਕੀ ਕਹਿਣਾ ਸੀ, ਬੁਲਟ ਚੱਲਿਆ, ਮੈਨੂੰ ਮੇਰੀ ਗੱਲ ਭੁੱਲ ਗਈ। ਹਾਂ, ਮੈਂ ਆਪਣਾ ਕੰਮ ਕਰ ਲਿਆ ਤੇ ਮੈਂ ਮਿਨੀ vlog ਦਾ ਵੋਇਸ ਓਵਰ ਕਰਨ ਗਈ ਸੀ, ਉਹ ਵੀ ਮੈਂ ਕਰਕੇ ਆ ਗਈ। ਤੇ ਹੁਣ ਸੱਤ ਵੱਜ ਚੁੱਕੇ ਆ ਤੇ ਮੋਨਾ ਨੇ ਰੋਟੀ ਵੀ ਪਕਾ ਲਈ ਆ ਤੇ ਪਤਾ ਨਹੀਂ ਇਹਨੇ ਸ਼ਕਰ ਦੀ ਕਰਨੀ ਕਿ ਨਹੀਂ। ਸ਼ਕਰ ਇਹ ਹੋ ਕਰਨੀ ਸਵੀਟ ਪੋਟੈਟੋ ਕਰੀਏ।
ਮੰਮਾ ਕਹਿੰਦੇ ਮੈਨੂੰ ਆ ਲੈਣ ਦੋ।
ਆਹੋ ਗਾਇਸ, ਮੰਮਾ ਹੋਣੀ ਇੱਧਰ, ਮਤਲਬ ਇੱਕ ਤਾਂ ਬੁਲਟ ਬੜਾ ਇਰੀਟੇਟਿੰਗ ਆ। ਮੰਮਾ ਹੋਣੀ, ਮੰਮਾ ਤੇ ਪਾਪਾ ਸਾਡੇ ਗੁਆਂਢੀਆਂ ਦੇ ਗਏ ਆ ਤੇ ਉਹ ਜਦੋਂ ਆਉਗੇ ਮੰਮਾ ਕਹਿੰਦੇ ਉਦੋਂ ਚਲਾਈਓ, ਕਿਉਂਕਿ ਮੰਮਾ ਨੂੰ ਹੁੰਦਾ ਵੀ ਮੇਰੇ ਗਏ ਪਿੱਛੇ ਕੁਛ ਮਤਲਬ ਚਲਾਉਣ ਨਾ, ਮਤਲਬ ਕੁਛ ਗਲਤ ਮਲਤ ਨਾ ਚਲਾ ਲੈਣ ਤੇ ਮਤਲਬ ਇੱਧਰ ਉੱਧਰ ਕੁਛ ਮਤਲਬ ਹੋ ਨਾ ਜਾਵੇ ਆ ਸੇਫਟੀ ਲਈ ਵੀ।
ਥੋੜਾ ਸੇਫਟੀ ਲਈ, ਸੇਫਟੀ ਲਈ।
ਮਤਲਬ ਮੰਮਾ ਕਹਿੰਦੇ ਹੁੰਦੇ ਵੀ ਮੇਰੀ ਦੇਖ ਰੇਖ 'ਚ ਸਾਰਾ ਕੁਝ ਚਲਾਉਣ, ਭਾਵੇਂ ਹੀ ਮੰਮਾ ਅੰਦਰ ਬੈਠੇ ਹੁੰਦੇ, ਪਰ ਮੰਮਾ ਨੂੰ ਹੁੰਦਾ ਵੀ ਮੇਰੇ ਸਾਹਮਣੇ ਚਲਾਉਣ ਤਾਂ ਕਿ ਮਤਲਬ ਕੁਛ ਹੋ ਨਾ ਜਾਵੇ। ਤੇ ਇਸ ਲਈ ਮੰਮਾ ਹੁਣੀ ਜਦੋਂ ਆਉਗੇ ਉਦੋਂ ਚਲਾਵਾਂਗੇ ਅਸੀਂ। ਵੈਸੇ ਚਲਾਉਣ ਨੂੰ ਚਲਾ ਵੀ ਸਕਦੇ, ਪਰ ਮੰਮਾ ਕਹਿ ਕੇ ਗਏ ਤੇ ਹੁਣ ਫਿਰ ਆਪਾਂ ਉਦੋਂ ਹੀ ਚਲਾ ਲਵਾਂਗੇ ਜਦੋਂ ਉਹ ਆਉਗੇ। ਗਾਇਸ, ਤੁਸੀਂ ਕਹਿਣਾ ਹੋਣਾ ਕੀ ਚਲਾ ਲਵਾਂਗੇ, ਚਲਾ ਲਵਾਂਗੇ ਲੱਗੀ, ਮਤਲਬ ਮਾਈਕ੍ਰੋਵੇਵ ਉਦੋਂ ਚਲਾ ਕੇ ਉਹਦੇ ਵਿੱਚ ਹੀ ਕਰ ਲਵਾਂਗੇ, ਜਿੱਦਾਂ ਸਵੇਰੇ ਅਸੀਂ ਆਲੂ ਕੀਤੇ ਸੀਗੇ। ਤੇ ਮਾਈਕ੍ਰੋਵੇਵ ਦੀ ਗੱਲ ਕਰਦੀ ਆ।
ਗਾਇਸ, ਮੈਨੂੰ ਕੱਟਦੀ ਪਈ ਆ ਪਰ ਇਹ ਬਹੁਤ ਸਖਤ ਆ, ਦੇਖੋ ਆ ਕੱਟ ਨਹੀਂ ਹੁੰਦਾ ਪਿਆ। ਕਿੱਦਾਂ ਕੱਟਾਂ?
ਹੱਥਾਂ ਨਾਲ
ਕੀ ਸਿਰੀ ਜੋਕ ਮਾਰਿਆ ਹੱਥਾਂ ਨਾਲ ਮੈਂ ਕੱਟੂ।
ਵੱਡੀ ਕਰ ਲੈ ਤਾਂ
ਵੱਡੀ ਕਰ ਆਹੀ ਮੇਰੀ ਫੇਵਰੇਟ ਕਲਰ ਕਲਰ ਦਾ ਕਹਿਣ ਲੱਗੀ ਸੀ ਕਰਾਂ ਦਾ, ਇਹਦੇ ਕੱਟਦੀ ਹੁੰਦੀ ਮੈਂ। ਹੁਣ ਮੈਨੂੰ ਕੈਸਨ ਕੱਟ ਕੱਟੂਗਾ
ਤੋੜ ਲਾ, ਏਦਾਂ ਹੱਥਾਂ ਨਾਲ ਜ਼ੋਰ ਲਾ ਕੇ ਤੋੜ ਤਾਂ ਦੇਖ ਟੁੱਟਦੀ। ਹਾਂ, ਇੱਥੋਂ ਹੁਣ ਪਹਿਲਾਂ ਕੱਟਣਾ ਪੈਣਾ ਤੈਨੂੰ।
ਦੇਖ ਲਾ ਕਿੱਦਾਂ ਦੀ ਲੱਗਦੀ ਗਾਇਸ, ਕਿੱਦਾਂ ਦੀ ਲੱਗਦੀ ਅੰਦਰੋਂ।
ਵਾਈਟ ਵਾਈਟ ਕੱਚੀ ਕੱਚੀ।
ਹੂੰ ਹੁਣ ਮੈਨੂੰ ਇੱਥੋਂ ਗੱਭਿਓ ਇਹਦੀ ਕਮਰ ਤੋਂ।
ਅਜੇ ਤੋੜਨੀ ਤਾਂ ਸੌਖੀ ਤੋੜਦਾ।
ਨਹੀਂ ਨਹੀਂ, ਤੋੜ ਤੋੜਨ ਲਈ ਵੀ ਦਮ ਦਮ ਚਾਹੀਦਾ, ਜੋ ਕਿ ਮੇਰੇ 'ਚ ਹੈਗਾ।
ਕੱਚੀ ਆ ਫਿਲਹਾਲ ਤੇ ਕੱਚੀ ਇੰਨੀ ਪੱਕੀ ਨਹੀਂ,
ਚੀਜ਼ ਜਿੰਨੀ ਸਖਤ ਹੋਊਗੀ ਨਾ, ਉਨੀ ਛੇਤੀ ਟੁੱਟੂਗੀ।
ਇੰਨੀ ਉਹ ਹੈ ਹੀ ਨਹੀਂ ਪੱਕੀ।
ਹਾਂ।
ਚੱਲ ਹੁਣ ਗਾਇਸ ਅਸੀਂ ਇਹਨੂੰ ਸੇਮ ਸਵੇਰ ਵਾਲੇ ਪ੍ਰੋਸੈਸ ਨਾਲ ਇਹਨੂੰ ਵਿੱਚ ਰੱਖਾਂਗੇ ਉਹਦੇ, ਤੇ ਹੁਣ ਤੁਹਾਨੂੰ ਕੀਤੀ ਹੋਈ ਦਿਖਾਵਾਂਗੇ, ਹਨਾ।
ਓਕੇ, ਹਾਂ।
ਪਹਿਲਾਂ ਇਹਦੇ ਵਿੱਚ ਮਤਲਬ ਇੱਦਾਂ ਥੋੜ੍ਹਾ ਬਹੁਤਾ ਚਲੋ ਦੱਸ ਦਿੰਦੇ, ਇਹਦੇ ਵਿੱਚ ਕਾਂਟੇ ਚਮਚ ਨਾਲ ਇੱਦਾਂ ਮਾਰ ਲੈਣੇ ਆ, ਜ਼ੋਰ ਜ਼ੋਰ ਨਾਲ ਮਾਰ, ਵੱਜਣਗੇ।
ਨਹੀਂ ਵੱਜਦੇ ਪਏ।
ਲੈ ਮੈਂ ਮਾਰਾਂ।
ਨਹੀਂ, ਪਾਪਾ ਤੋਂ ਮਰਵਾਉਣੇ।
ਫਿਰ ਗਾਇਸ ਇਹਨੂੰ ਇੱਦਾਂ ਕਰਕੇ ਨਾ ਫਿਰ ਲਿਫਾਫੇ 'ਚ ਪਾ ਦੇਣਾ, ਫਿਰ ਲਿਫਾਫੇ 'ਚ ਵੀ ਇੱਦਾਂ ਛੇਕ ਕੱਢ ਦੇਣਾ ਆਪਾਂ ਤੇ ਫਿਰ ਆਪਾਂ ਇਹਨੂੰ ਰੱਖ ਦੇਣਾ ਉਹਦੇ ਵਿੱਚ। ਗਾਇਸ ਇਹ 'ਚ ਛੇਕ ਨਹੀਂ ਹੁੰਦੇ ਪਏ, ਅਸੀਂ ਡਿਸਾਈਡ ਕੀਤਾ ਅਸੀਂ ਇਹਨੂੰ ਇੱਦਾਂ ਹੀ ਰੱਖ ਦੇਵਾਂਗੇ ਵਿੱਚ। ਗਾਇਸ ਹੁਣ ਹੋ ਚੁੱਕੀ ਹੈ ਰਾਤ ਤੇ ਅਸੀਂ ਜਿਹੜੀ ਸਵੀਟ ਪੋਟੈਟੋ ਬਣਾਈ ਸੀ ਉਹ ਅਸੀਂ ਖਾ ਲਈ ਸੀਗਾ, ਮਤਲਬ ਬਹੁਤ ਹੀ ਜ਼ਿਆਦਾ ਵਧੀਆ ਬਣੀ ਸੀ ਤੇ ਮਿੱਠੀ ਵੀ ਸੀਗੀ। ਤੇ ਅੰਕਲ ਨੇ ਸਹੀ ਕਿਹਾ ਸੀ, ਮੋਨਾ ਅੰਕਲ ਦੀ ਸ਼ਕਰਕੰਦੀ ਵਧੀਆ ਸੀਗੀ ਮਤਲਬ।
ਹੂੰ
ਤੇ ਮੈਂ ਸੌਸ ਨਾਲ ਖਾਧੀ ਸੀ, ਇਹਨਾਂ ਨੇ ਚਾਟ ਮਸਾਲਾ ਪਾ ਕੇ ਖਾਧੀ ਸੀ। ਮੰਮਾ ਨੇ ਮੇਰੇ ਨਾਲ ਸੌਸ ਨਾਲ ਹੀ ਖਾਧੀ ਸੀ। ਤੇ ਅਸੀਂ ਪਹਿਲਾਂ ਸਾਰੇ vlog ਦੇਖ ਲਏ ਤੇ ਹਨਾ ਬਾਅਦ 'ਚ ਸਾਨੂੰ ਯਾਦ ਆਇਆ, ਓ ਮਾਈ ਗੋਡ, ਅਸੀਂ ਆਪਣਾ vlog ਵੀ ਦੇਖਣਾ।
ਮੈਨੂੰ ਯਾਦ ਸੀ।
ਤੈਨੂੰ ਯਾਦ ਸੀ? ਮੈਨੂੰ ਯਾਦ ਨਹੀਂ ਸੀਗਾ।
ਯੈਸ।
ਤੇ ਹੁਣ ਅਸੀਂ ਆਪਣਾ vlog ਵੀ ਦੇਖਾਂਗੇ। ਤੇ ਮੈਂ ਕਿਹਾ ਉਸ ਤੋਂ ਪਹਿਲਾਂ ਮੈਂ vlog ਐਂਡ ਕਰ ਦੇਵਾਂ, ਕਿਉਂਕਿ ਫਿਰ ਮੈਂ ਐਡਿਟ ਵੀ ਕਰਨਾ ਹੁੰਦਾ ਤੇ ਮੈਨੂੰ ਭੁੱਲ ਨਾ ਜਾਵੇ ਤਾਂ। ਤੇ ਦਿਖਾਈ ਤਾਂ ਨਹੀਂ ਕਿਉਂਕਿ ਦਿਖਾਉਣਾ ਚੇਤਾ ਭੁੱਲ ਗਿਆ ਖਾਣ ਦੇ ਚੱਕਰ ਵਿੱਚ, ਉਹ ਸਵਾਦ ਹੀ ਨਹੀਂ ਸੀਗੀ। ਤੇ ਅੱਜ ਦੇ vlog ਨੂੰ ਆਪਣੇ ਰੱਖ ਦੋ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਣਾ vlog 'ਚ, ਬਾਏ।